ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤੋ, ਹਲਕਾ ਲੰਬੀ ਦੇ ਪਿੰਡ ਕੱਖਾਂ ਵਾਲੀ ਵਿਖੇ ਅੱਜ ਦੁਪਹਿਰ ਦੇ ਸਮੇਂ ਗਿਆਰਾਂ ਸਾਢੇ ਗਿਆਰਾਂ ਤੋਂ ਬਾਅਦ ਆਪਣੇ ਆਪ ਨੂੰ ਤਰਨਾ ਦਲ ਦੇ ਨਿਹੰਗ ਦੱਸਦੇ ਹੋਏ ਜਿਹੜੀ ਇਸ ਗੱਡੀ ਤੇ ਆਪਾਂ ਤਸਵੀਰ ਵੇਖ ਰਹੇ ਹਾਂ, ਇਹਦੇ ਤੇ ਆ ਕੇ ਜ਼ਬਰਦਸਤੀ ਘਰਾਂ ਦੇ ਵਿੱਚੋਂ ਬੀਬੀਆਂ ਤੋਂ ਕਣਕ ਇਕੱਠੀ ਕਰ ਰਹੇ ਸੀ ਤੇ ਇਕੱਠੀ ਕਰਕੇ ਕਣਕ ਇਹਨਾਂ ਨੇ ਪਿੰਡ ਦੇ ਫਿਰਨੀ ਫਿਰਨੀ ਤੇ ਗੇੜਾ ਲਾਇਆ ਤੇ ਜਿਹੜੇ ਘਰਾਂ ਦੇ ਵਿੱਚ ਕੋਈ ਬੰਦਾ ਨਹੀਂ ਸੀ, ਉਹਨਾਂ ਘਰਾਂ ਚੋਂ ਗੱਟਾ ਗੱਟਾ ਕਣਕ ਚੱਕ ਕੇ ਗੱਡੀ ਸੁੱਟੀ, ਗੱਡੀ ਭਜਾ ਕੇ ਅਗਲੇ ਘਰੇ ਅਗਲੇ ਇਹਨਾਂ ਕੁਛ ਕੁਛ ਏਰੀਏ ਚੋਂ ਕਣਕ ਚੱਕੀ। ਕਣਕ ਚੱਕ ਕੇ ਜਦੋਂ ਇੱਕ ਘਰ ਦੇ ਵਿੱਚ ਇੱਕ ਬੀਬੀ ਸੀ, ਉਹਨਾਂ ਦੀ ਕਣਕ ਇੱਕ ਗੱਟਾ ਚੁੱਕ ਕੇ ਤੇ ਇਹਨਾਂ ਗੱਡੀ ਵਿੱਚ ਸੁੱਟੀ ਤੇ ਗੱਡੀ ਭਜਾ ਲਈ। ਗੱਡੀ ਭਜਾਉਣ ਤੋਂ ਬਾਅਦ ਗੱਡੀ ਭਜਾਉਣ ਤੋਂ ਬਾਅਦ ਕੁਝ ਬੰਦਿਆਂ ਨੇ ਇਹਨਾਂ ਦਾ ਪਿੱਛਾ ਕੀਤਾ, ਇਹਨਾਂ ਨੂੰ ਵਾਰ-ਵਾਰ ਰੋਕਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਇੱਥੇ ਰੋਕਦੇ ਆ, ਇੱਥੇ ਰੋਕਦੇ ਆ, ਪਰ ਪਿੰਡ ਦੇ ਬਾਰ-ਬਾਰ ਸਿੱਖ ਵਾਲੇ ਵਾਲੇ ਰਸਤੇ ਤੇ ਅੱਗੇ ਕੁਝ ਬੰਦੇ ਅੱਗੋਂ ਆ ਕੇ ਮੋਟਰਸਾਈਕਲ ਨਾਲ ਇਹਨਾਂ ਦੀ ਗੱਡੀ ਘੇਰ ਕੇ ਜਦੋਂ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਤੇ ਜਿਹੜੇ ਇਹਦੇ ਵਿੱਚ ਪੰਜ ਛੇ ਕੁਆਂਟਲ ਕਣਕ ਇਕੱਠੀ ਕਰੀ ਫਿਰਦੇ ਸੀ, ਉਹਨੂੰ ਫੜ ਕੇ ਪਿੰਡ ਦੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਲਿਆਂਦਾ ਤੇ ਪਿੰਡ ਦੀ ਪੰਚਾਇਤ ਇਕੱਠੀ ਹੋਈ ਤੇ ਇਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਉਗਰਾਹੀ ਕਰਨੀ, ਇੱਕ ਤਾਂ ਸੁਬਾਹ ਦੇ ਟਾਈਮ ਕਿਉਂ ਨਹੀਂ ਕੀਤੀ? ਪਰ ਇਹਨਾਂ ਨੇ ਉੱਥੇ ਮਾਫੀ ਮੰਗ ਕੇ ਆਪਦੀ ਜਾਨ ਛਡਾਈ। ਅਸੀਂ ਮੁਕਤਸਰ ਸਾਹਿਬ ਤੋਂ ਤਰਨਾ ਦਲ ਦੇ ਨਿਹੰਗ ਹਾਂ ਤੇ ਜੋ ਆਪਾਂ ਵੇਖ ਰਹੇ ਹਾਂ ਇਹਨਾਂ ਦੀ ਗੱਡੀ ਦਾ ਨੰਬਰ, ਗੱਡੀ ਦਾ ਰਜਿਸਟ੍ਰੇਸ਼ਨ ਨੰਬਰ, ਆਪਾਂ ਸਾਰਾ ਕੁਛ ਇਹ ਵੀਡੀਓ ਦੇ ਵਿੱਚ ਵੇਖ ਰਹੇ ਹਾਂ। ਵੇਖ ਕੇ ਇਹਨਾਂ ਤੋਂ ਬਚੋ। ਇਹ ਪਿੰਡਾਂ ਦੇ ਵਿੱਚ ਜ਼ਬਰਦਸਤੀ ਘਰਾਂ ਦੇ ਵਿੱਚ ਵੜ ਕੇ ਬੀਬੀਆਂ ਤੋਂ ਕਣਕ ਚੁੱਕਦੇ ਆ ਤੇ ਜਿੱਥੇ ਵੀ ਮਿਲਦੇ ਆ ਇਹਨਾਂ ਨੂੰ ਪਿੰਡ 'ਚ ਵੜਨ ਨਾ ਦਿੱਤਾ ਜਾਵੇ, ਇਹਨਾਂ ਨੂੰ ਪਿੰਡ 'ਚੋਂ ਭਜਾਇਆ ਜਾਵੇ। ਆ ਆਪਾਂ ਬਾਕੀ ਸਾਰੀ ਗੱਲ ਆ ਪਿੰਡ ਵਾਲਿਆਂ ਤੋਂ ਸੁਣਦੇ ਆ ਕਿਵੇਂ ਇਹਨਾਂ ਨੇ ਲੁੱਟ ਕੀਤੀ ਆ ਪਿੰਡ।
ਆਪਣੇ ਕੋਲੋਂ ਲੰਘੇ ਆਪਣਾ ਕਿਉਂ ਨਹੀਂ ਆ ਕੋਈ ਇੱਕ ਦਿਨਾਂ ਵਿੱਚ ਵਰਗੋ ਬੇਬੇ ਨਾਲ।
ਕੋਈ ਨਹੀਂ, ਕੋਈ ਨਹੀਂ, ਦਾਣੇ ਲਾ ਦੇ ਭਰ ਗਣਾ ਸੰਜੀ।
ਪੱਤਰਕਾਰਾਂ ਨੇ ਫੋਟੋ ਪਾ ਕੇ ਪਿੰਡਾਂ 'ਚ ਪਾ ਜਾਣੇ, ਦੇਵੇਗਾ ਵੜਨ ਦੇਵੇ ਕੋਈ। ਸਾਰੇ ਫੋਟੋ ਖਿੱਚ ਇਹਨਾਂ ਦੀ, ਫੇਸਬੁੱਕ ਤੇ ਪਾ ਦੇ।
ਪੰਜਾਂ ਵੇਲਾਂ ਦੇ ਨਾਂ ਪਤਾ ਨਹੀਂ ਸਿੰਘ। ਇਹਨਾਂ ਪੰਜਾਂ ਪਿਆਰਿਆਂ ਦਾ ਨਾਂ ਪੁੱਛਿਓ, ਨਹੀਂ ਦੱਸੇ ਕੋਈ। ਫਿਰ ਬੱਠਲ ਕਣਕ ਦਾ ਪਾਇਆ, ਜੌਂ ਦਾ ਕੱਟਾ, ਫੇਰ ਜਵਾਬ ਤੋਂ ਚੱਕ ਲਿਆ।